ਚਲਾਤੀ ਇੱਕ ਨਾ? ਹਾਂਜੀ।
ਚਲਾਤੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਆਪਣਾ ਤੰਬੂ ਵਾਲਾ, ਸ਼ਹਿਰ ਪਾਤੜਾਂ, ਜ਼ਿਲ੍ਹਾ ਪਟਿਆਲਾ। Reddu Dairy farm ਨਾਂ ਤੇ ਆਪਣਾ ਪੇਜ ਬਣਿਆ ਹੋਇਆ। ਆਪਾਂ ਤਕਰੀਬਨ ਹਰਿਆਣੇ ਚੋਂ, ਟੋਟਲੀ ਹਰਿਆਣੇ ਚੋਂ ਮੱਝਾਂ ਲੈ ਕੇ ਆਉਂਦੇ ਹਾਂ, ਪੰਜਾਬ ਚੋਂ ਕੋਈ ਵੀ ਮੱਝ ਨਹੀਂ ਖਰੀਦਦੇ। ਤੇ ਵਧੀਆ ਜੜ ਵਾਲੀਆਂ, ਵਧੀਆ ਚੰਗੀਆਂ ਸਾਰੀਆਂ ਮਈਆਂ ਲੈ ਕੇ ਆਉਂਦੇ ਹਾਂ ਵੀ ਜਿਹੜੇ ਆਪਣੇ ਨਵੇਂ ਮੁੰਡੇ ਕੰਮ ਕਰਦੇ ਨੇ, ਜੇ ਉਹ ਕੰਮ ਕਰਨ ਵੀ ਤਾਂ ਵਧੀਆ ਬਰੀਡ ਤੇ ਕਰਨ। ਕਈ ਵਾਰੀ
15 ਕਿਲੋ ਤੋਂ ਲੈ ਕੇ 22 ਕਿਲੋ ਤੱਕ ਦੁੱਧ ਦੀਆਂ ਝੋਟੀਆਂ ਨੇ।
ਹਾਂ, ਕਈ ਵਾਰੀ ਐ ਹੁੰਦਾ, ਕਈ ਜਿਵੇਂ ਬਾਈ ਲੈ ਜਾਂਦੇ ਨੇ, ਉਹ ਕਹਿੰਦੇ ਨੇ ਬਾਈ ਯਾਰ ਮੱਝਾਂ ਸਾਡੇ ਲਵੇ ਦੁੱਧ ਨਹੀਂ ਕੱਢਦੇ। ਕਈ ਵਾਰੀ ਬਾਈ ਇਹਨਾਂ ਦਾ ਜਿਹੜਾ ਉਧਰ ਸਿਸਟਮ ਹੈ, ਉਧਰ ਟੋਬੇ ਟੂਬਿਆਂ 'ਚ ਮੈਸਾਂ ਖੁੱਲੀਆਂ ਜ਼ਿਆਦਾ ਚੱਲਦੀਆਂ ਨੇ ਤੇ ਉਹਨਾਂ ਦਾ ਦਾਣਾ ਪਾਣੀ ਆਪਣੇ ਰਲਣ ਖਲਣ ਨੂੰ ਟਾਈਮ ਲੱਗਦਾ ਜੀ।
10 ਤੋਂ 15 ਦਿਨਾਂ ਦੀ ਸੈਟਿੰਗ ਹੁੰਦੀ ਹੈ ਮੱਝ ਦੀ ਘਰੇ ਜਾ ਕੇ।
ਹਾਂ, 20 ਦਿਨ ਵੀ ਲੱਗ। ਕਈ ਕਈ ਵਾਰੀ ਕੋਈ ਐਸਾ ਪਸ਼ੂ ਵੀ ਆ ਜਾਂਦਾ ਵੀ ਇੱਕ ਸੂਆ ਵੀ ਨਹੀਂ ਸੈੱਟ ਆਂਦਾ, ਅਗਲੇ ਸੂਏ ਸੈਟਿੰਗ ਹੁੰਦਾ। ਕੋਈ ਇਹ ਜ਼ਰੂਰੀ ਨਹੀਂ ਵੀ ਐਤਕੀ 20 ਕਹਦਾ ਵੀ ਐਤਕੀ ਇਹ 20 ਦਊਗਾ, ਪਰ ਜੜ ਇੰਨੀ ਕੁ ਚੰਗੀ ਹੈ ਵੀ ਇਹ ਤੁਹਾਡੇ ਪੱਕੀ ਕਿੱਲੇ ਤੇ ਲੱਗੀ ਪੱਕੀ, ਅੱਗੇ ਬੱਚੇ ਬੁੱਚਿਆਂ ਵਾਸਤੇ ਬਹੁਤ ਮਤਲਬ ਚੰਗੇ ਤੋਂ ਚੰਗੇ ਪਸ਼ੂ ਨੇ ਉਧਰ।
ਤਾਜ਼ੀਆਂ ਸੂਈਆਂ ਹੋਈਆਂ ਨੇ ਪਰਸੋਂ ਦੀਆਂ, ਸਾਰੀਆਂ ਬੋਲੇ ਚੋਂ ਖਾਲੀ।
ਸਾਰੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ ਤੇ ਹੈ ਸਾਰੀਆਂ 14-15 ਕਿਲੋ ਵਾਲੀਆਂ ਦਿਖਾ ਰਿਹਾ। ਅੱਜ ਤੜਕੇ ਸੂਈ ਹੈ ਝੋਟੀ ਬਾਈ, ਬਹੁਤ ਸਾਫ ਸੁਥਰੀ, ਪਿਓਰ ਮਖੰਡ ਤੋਂ ਲਈ ਹੋਈ ਹੈ ਇਹ, ਤੇ ਜਿੱਥੋਂ ਰਣਦੀਪ ਮਾਲਕ ਖਰੀਦਦਾ ਮਈਆਂ ਨਾ, ਉਸ ਪਿੰਡ ਚੋਂ ਲਈ ਹੋਈ ਹੈ।
ਦੂਜਾ ਸੂਆ, ਚੈਂਪੀਅਨ ਝੋਟੀ।
ਹਾਂ, ਦੂਜਾ ਸੂਆ ਹੈ।
ਬਾਈ 18 ਕਿਲੋ ਇਹ ਨਾਰਮਲ ਚਰਾਈ ਤੇ ਦੁੱਧ ਦੇਊਗੀ ਆਪਣਾ ਦਾਣੇ ਤੇ ਆਪਣੇ ਆਮ।
ਆਰਾਮ ਨਾਲ, ਆਰਾਮ ਨਾਲ। ਪਿੰਡਾ ਦੇਖੀ, ਜਮੀ ਪਿੰਡਾ ਦੇਖ, ਜਮੀ ਮਲੈਮ ਪਿੰਡਾ ਪਿਆ।
ਆ ਦੇਖੋ ਥਣ ਦੇਖੋ ਗਾੜੀ ਵਿਛਾੜੀ।
ਅਰ ਊਂ ਇੱਕ ਐਵੇਂ ਆ ਵੀ ਸਾਰੀਆਂ ਐਤਕੀ ਕੱਟੇ, ਟੋਟਲੀ ਕੱਟੇ ਨੇ, ਕੱਟੀਆਂ ਕਿਸੇ ਮਗਰ ਵੀ ਨਹੀਂ, ਸੂਆ ਹੀ ਐਸਾ ਚੱਲ ਨਾ, ਇੱਕ ਵਾਰ ਇੱਕ ਵੀ ਨਹੀਂ।
ਇੱਕ ਗੱਲ ਵੀ ਨਹੀਂ ਬਾਈ, ਬਹੁਤ ਚੰਗੀ ਝੋਟੀ ਹੈ ਬਾਈ। ਆ ਦੇਖੋ ਸਵੇਰੇ ਸੂਈ ਹੈ ਤੇ ਇਹਦੀ ਜੇਰ ਡਨ ਹੋ ਰਹੀ ਹੈ।
ਤੇ ਆ ਜਾਓ ਬਾਈ, ਰੇਟ ਆਪਾਂ ਪਾ ਰੱਖਿਆ ਪਹਿਲਾਂ ਵੀ ਵੀਡੀਓ ਤੇ। ਹਾਂ, ਜੇਰ ਜੂਰ ਪੈ ਰਹੀ ਹੈ ਇਹਦੀ,
ਅੱਧਾ ਘੰਟਾ ਹੋਇਆ ਹੁਣ ਜੇਰ ਡੇਗੀ ਇਹਨੇ।
ਜੇਰ ਨਹੀਂ ਰਹਿੰਦੀ ਹਰਿਆਣੇ ਜੱਗੇ, ਹਰਿਆਣੇ ਨੇ ਮੈਂ ਜੇਰ ਨਹੀਂ ਰਹਿੰਦੀ, ਜੇਰ ਨਹੀਂ ਰਹਿੰਦੀ।
ਨਹੀਂ ਨਹੀਂ ਰਹਿੰਦੀ ਬਾਈ, ਨਹੀਂ ਰਹਿੰਦੀ।
ਤੇ ਆ ਝੋਟੀ ਆ ਬਾਈ, ਇਹਦੇ ਥੱਲੇ ਦੁੱਧ 13 ਕਿਲੋ ਹਾਜ਼ਰ ਹੈ ਤੇ 14-15 ਕਿਲੋ ਦੁੱਧ ਦੇਊਗੀ, ਹਜੇ ਛੇਵਾਂ ਸੱਤਵਾਂ ਦਿਨ ਹੈ।
15 ਕਿਲੋ ਦਾ ਬਾਈ ਜਮਾ ਪੋਲੇ ਹੱਥ ਨਾਲ ਦੇਊਗੀ ਇਹ।
ਹਾਂ, ਤੇ ਦੂਜਾ ਨੰਬਰ ਇੱਕ ਆ ਵੱਡੀ।
ਹਾਂ ਬਹੁਤ ਨਜਾਇਜ਼ ਚੰਗੀ ਆ ਬਾਈ। ਰੇਟ ਫਿਰ ਵੀਡੀਓ 'ਚ ਕਰ ਦੋ
ਉਹ ਪਹਿਲਾਂ ਕਰ ਰੱਖਿਆ ਮੈਂ ਸਾਰੀ ਪਾ।
ਕੱਲੀ ਕੱਲੀ ਦਾ, ਹੁਣ ਦੁਬਾਰੇ ਦੱਸ ਦੋ।
ਹਾਂ, ਫਿਰ ਦੁਬਾਰਾ ਤੋਂ ਦੱਸ ਦਿੰਦੇ ਇਹ ਤਾਂ, ਦੁਬਾਰਾ ਤੋਂ ਰੇਟ ਸਾਰੀਆਂ ਦਾ ਦੱਸਾਂ ਫਿਰ।
ਆ ਦੱਸ ਦੋ, ਦੱਸ ਦੋ। ਇਹਦਾ ਪਹਿਲੇ ਨੰਬਰ ਵਾਲੀ ਦਾ ਜਿਹੜੀ ਰਾਤ ਸੂਈ ਹੈ ਝੋਟੀ,
ਇਹਦਾ, ਹਾਂ, ਇਹਦਾ 1,70,000 ਰੁਪਈਆ ਭਾਅ ਹੈ ਬਾਈ।
ਇਹਦਾ 1,70,000 ਰੁਪਈਆ।
ਹਾਂ, 1,60 ਦੀ ਲਈ ਹੈ, ਉਸ ਤੋਂ ਬਾਅਦ ਭਾੜਾ ਖਰਚਾ ਵੀ ਪਿਆ, ਦੇਖ ਨਫਾ ਹਰੇਕ ਬੰਦਾ ਲੈਂਦਾ ਬਾਈ।
ਠੀਕ ਹੈ, ਕੋਈ ਨਜਾਇਜ਼ ਨਹੀਂ ਹੈਗੀ ਬਾਈ।
ਹਾਂ,
ਇਹ ਜੀ ਝੋਟੀ ਡੇਢ ਦੀ 55 ਦੀ ਤਾਂ ਤੋਕੜ ਵਿਕ ਜੂ ਜਿੱਦੇ।
ਤੇ ਆਹ ਝੋਟੀ ਦੇ ਦਾਂ ਆਪਾਂ 1,60,000 ਦੀ, ਤੇ ਇਹਦੇ ਥੱਲੇ 13 ਕਿਲੋ ਦੁੱਧ ਤਿਆਰ ਹੈ।
ਬਹੁਤ ਨਜਾਇਜ਼ ਚੰਗੀ ਝੋਟੀ, ਚੋਣ ਦੀ ਵੀ ਨਹੀਂ ਬਾਈ ਹੱਥ ਲਾਉਣ ਦੀ ਲੋੜ, ਜਮਾ 100 ਦੀਆਂ 100 ਪੋਲੀ ਚ ਬਾਈ।
ਹਾਂ, ਤੇ ਆਹ ਝੋਟੀ ਬਾਈ, ਇਹ ਝੋਟੀ ਥੱਲੇ 24-25 ਕਿਲੋ ਦੁੱਧ ਦੀ ਆਰਾਮ ਨਾਲ ਓਟ ਹੈ, ਪਰ 22 ਕਿਲੋ ਕਹਿੰਦਾ ਮੈਂ ਪਿਛਲੇ ਸੂਏ ਚੋਇਆ।
ਵੀ ਬੋਲੇ ਚੋਂ ਜਮਾ ਬਾਈ ਖਾਲੀ ਹੋ ਰਹੀ ਹੈ ਹੁਣ ਤੇ, ਬਹੁਤ ਨਜਾਇਜ਼ ਵੱਡੀ।
ਤੇ ਕੱਦ ਮੇਰਾ ਮੇਰੇ ਜਿੱਡਾ ਕੱਦ ਹੈ ਬਾਈ, ਕੱਦ ਐਡਾ, ਪਿੱਠ ਪੁੜਾ ਬਹੁਤ ਚੌੜਾ।
ਆ ਦੇਖੋ ਕੱਦ
2 ਲੱਖ ਦੀ ਆਪਾਂ ਲਈ ਹੈ।
ਨਜਾਇਜ਼ ਵੱਡੀ ਬਾਈ, ਜਿਹਨੇ ਬਰੀਡ ਤੇ ਕੋਈ ਕੰਮ ਕਰਨਾ।
ਹਾਂ, 2 ਲੱਖ ਦੀ ਲਈ ਹੈ ਬਾਈ ਆਪਾਂ ਨੇ ਇਹ, ਤੇ 2500 ਰੁਪਏ ਆਪਾਂ ਨੂੰ ਭਾੜਾ ਪਿਆ।
ਦੇਖੋ ਥਣ ਦੇਖੋ ਬਾਈ,
ਚੈਂਪੀਅਨ ਹੈ, ਸਿੰਗ ਜ਼ਰੂਰ ਦੇਸੀ ਹੈ, ਪਿੰਡਾ ਪੁੰਡਾ ਸਰੀਰ ਬਹੁਤ ਮਤਲਬ ਰਾਜੀ ਹੈ।
ਪੂਰੀ ਚੰਗੀ ਬਾਈ। ਐਡੀ ਝੋਟੀ ਦਾ ਸਿੰਗ ਮਾੜਾ ਮੋਟਾ ਕੀ ਹੁੰਦਾ, ਮਾੜਾ ਮੋਟਾ ਤਾਂ ਇੰਨਾ ਕੁ ਤਾਂ ਪੱਕ ਜਾਂਦਾ ਬਾਈ, ਇੰਨੇ ਕੁ ਤਾਂ ਇਹ ਦੁੱਧ ਤੇ ਪੂਰੇ ਕਰ ਦੂ।
ਹਾਂ, ਦੁੱਧ ਦੇ ਗਰੇ ਲਾ ਦੂ ਜੱਗੇ ਜਿਹਦੇ ਬਾਗੀ ਨਾ।
ਦੇਖੀ ਪਿੱਠਾ, ਦੇਖੀ ਪਿੱਠਾ ਦੇਖ, ਐ ਜਿਵੇਂ ਕੋਈ ਸਾਨ ਹੁੰਦਾ ਦੇਖੋ।
ਹਾਂ, ਬਹੁਤ ਤਕੜਾ ਪਸ਼ੂ ਹੈ। ਤੇ
ਹਾਂ
ਚੱਲ ਅੱਗੇ ਆ ਜਾਵਾਂਗੇ। 2 ਲੱਖ ਦੀ ਲਈ ਆਪਾਂ ਲਾਈਵ ਸੌਦਾ ਇਹਦਾ, 2,10,000 ਦੀ ਦੇਣੀ ਆ, 2500 ਭਾੜਾ ਪਿਆ।
ਹਾਂ, ਆ ਝੋਟੀ 15 ਦਿਨਾਂ ਦੀ ਸੂਈ ਹੋਈ ਹੈ,
ਹਾਂ, ਕੱਟਾ ਇਹਦਾ ਫੁੱਲ ਦੁੱਧ ਛਕਾਇਆ ਹੋਇਆ ਤੇ 13 ਕਿਲੋ ਦੁੱਧ ਹਾਜ਼ਰ ਆ ਬਾਈ।
ਨਜਾਇਜ਼ ਚੰਗੀ ਝੋਟੀ ਬਾਈ। ਇਹ ਬੌਂਗਰੇ ਤੋਂ ਲਈ ਆ, ਬੌਂਗਰੇ ਤੋਂ
ਹਾਂ, ਬਾਂਗਰੇ ਸਾਰੀਆਂ ਯਾਰ ਪਿਓਰ ਜੜ ਜੜ ਹੈ, ਜਿਹਨੂੰ ਕਹਿੰਦੇ ਨੇ ਹਰਿਆਣੇ ਦੀ ਜਾਨ।
ਸਾਰੀਆਂ। ਆਪਣਾ
ਦੇਖੀ ਪੂੰਛ ਦੇਖੀ, ਲੈ ਬਲ ਦੇ ਲੈ ਚਾਹੇ ਪਿੰਡੇ ਦੇ ਜਮਾ।
ਮੋਟਾ ਭਾਈ, ਆਪਣਾ ਪੋਨਾ ਭਰਾ, ਸਾਰੀਆਂ ਉਹਨਾਂ ਨੇ ਝੋਟੀਆਂ ਦਵਾਈਆਂ ਨੇ ਕੱਚੇ ਕਿੱਲਿਆਂ ਤੋਂ ਮਿਹਨਤ ਕਰਕੇ, ਤੁਰ ਤੁਰ ਕੇ, ਤੁਰ ਤੁਰ ਕੇ ਕੱਲੀ ਕੱਲੀ।
ਹਾਂ, ਤੁਰ ਤੁਰ ਫਿਰ ਕੇ। ਇਹ 1,70,000 ਦੀ ਆ ਬਾਈ।
ਨਜਾਇਜ਼ ਚੰਗੀ ਝੋਟੀ ਆ ਬਾਈ।
ਖੜ ਜਾ।
ਐ ਤਾਂ ਫਿਰ ਹੁਣ ਆ ਝੋਟੀ ਕੱਲ ਦੀ ਸੂਈ ਹੋਈ ਆ ਸਵੇਰੇ ਦੀ, ਨਜਾਇਜ਼ ਚੰਗੀ ਝੋਟੀ ਬਾਈ, ਬੋਲੇ ਚੋਂ ਖਾਲੀ ਹੋ ਰਹੀ ਆ।
ਲਓ ਜੀ, ਕੱਲ ਦੀ ਸੂਈ ਆ ਬਾਈ ਸਵੇਰ ਦੀ। 13 14 14 ਕਿਲੋ ਆਰਾਮ ਨਾਲ ਦੁੱਧ ਦੇਣਾ ਨੇ।
ਆ ਦੇਖੋ ਆਪਣੇ ਫਾਰਮ ਤੇ ਨਾ ਬਾਈ, ਇੱਕ ਤਾਂ ਥਣ ਮਾੜੇ ਦੀ ਮੱਝ ਨਹੀਂ ਮਿਲੂਗੀ, ਕਿਉਂ ਥਣ ਦੇ ਸਿਰ ਤੇ ਮੱਝ ਨੇ ਦੁੱਧ ਦੇਣਾ।
ਇਹ ਝੋਟੀ
ਇਹਦਾ ਰੇਟ ਬਾਈ ਇਹਦਾ ਵੀ ਦੱਸ ਦੇ ਫਿਰ।
ਇਹ 1,60,000 ਦੀ ਆ ਬਾਈ ਜੀ। ਝੋਟੀਆਂ ਆਪਣੀਆਂ ਸਾਰੀਆਂ ਜਾਇਜ਼ ਭਾਅ ਚ ਹੋਣਗੀਆਂ, ਕੋਈ ਨਜਾਇਜ਼ ਨਹੀਂ। ਤੇ ਆਹ ਝੋਟੀ ਇਹ ਵੀ ਆਪਾਂ ਲਾਈਵ ਸੌਦਾ ਕਰਿਆ ਤੀ ਲਾਈਵ ਉੱਤੇ ਫੇਸਬੁੱਕ ਤੇ, ਵੱਡੀ ਮੈਂ ਨਾਲ ਲਈ ਤੀ 15-16 ਕਿਲੋ ਦੀ ਮਾਲਕ।
ਇਹ ਵੀ ਝੋਟੀ, ਇਹ ਵੀ ਖਾਲੀ ਖਾਲੀ ਹੋ ਰਹੀ ਹੈ ਬਾਈ ਝੋਟੀ ਜਮਾ।
ਇਹ ਵੀ 1,60,000 ਦੀ ਆ ਬਾਈ।
ਨਾੜਾਂ ਨੂੜਾਂ ਦੇਖਿਓ ਬਾਈ, ਨਜਾਇਜ਼ ਪੂਰੀ ਚੈਂਪੀਅਨ, ਸਿੰਗ ਬੰਦ, ਤਾਜੀ ਸੂਈ ਹੋਈ ਆ ਬੱਚੇ ਬੱਚੇ ਮਗਰ।
ਤੇ ਆਹ ਝੋਟੀ ਆ ਬਾਈ 1.5 ਲੱਖ ਦੀ, ਇਹਦੇ ਥੱਲੇ ਵੀ ਦੁੱਧ 14-15 ਕਿਲੋ ਦੀ ਰਿਪੋਰਟ ਹੈ, ਪੂਰੀ ਗਰੰਟੀ ਮੰਗੂ ਹੀ ਹੈ।
ਸਭ ਮਈਆਂ ਖਾਲੀ ਨੇ ਬਾਈ, ਜਿੱਦੇ ਦੁੱਧ ਤੇ ਆ ਗਈਆਂ ਨਾ ਉਹਦੇ ਹੋਰੇ ਕੁਛ ਕਰ ਦੇਣਗੀਆਂ।
ਹਾਂ, ਸਮਾਂ ਲੱਗਦਾ ਬਾਈ। ਆਹ 17-18 ਕਿਲੋ ਵਾਲੀ ਮੈਂ,
ਸਮਾਂ ਤਾਂ ਬਾਈ ਫਿਰ ਚੰਗੀ ਮੈਂ ਕੇਰਾਂ ਖਾਲੀ ਹੋ ਕੇ ਨਾ ਕੇਰਾਂ ਸਮਾਂ ਤੇ ਲੈ।
ਹਾਂ, 15 ਦਿਨਾਂ ਚ ਬਣਦੀ ਆ। ਮੈਂ ਸਾਰੇ 17-18 ਕਿਲੋ ਵਾਲੀ ਮੈਂ, ਪਿੰਡੇ ਦੇ ਲਾ ਕਾਗਜ਼ ਵਰਗੇ ਪਏ ਨੇ ਜਮਾ।
ਆ ਦੇਖੋ ਲੇਵਾ, ਚੌੜੀ ਦੇਖ, ਹਾਥੀ ਵਰਗੀ ਪਈ ਆ ਬਾਈ,
ਹਾਂ, ਤੇ ਇਹਦਾ ਬਾਈ 1.70 ਹੈ। ਸਾਰੇ ਦੇਣ ਵਾਲੇ ਭਾਅ ਨੇ, ਕੋਈ ਠੱਗੀ ਠੁੱਗੀ ਮਾਰਨ ਵਾਲਾ ਕੋਈ ਇਹੋ ਜਿਹਾ ਕੰਮ ਨਹੀਂ। ਆਪਦੀ ਚੋ ਕੇ ਚੈੱਕ ਕਰਕੇ ਤਸੱਲੀਆਂ ਕਰਕੇ ਮਈਆਂ ਲੈ ਕੇ ਜਾਓ।
ਨਜਾਇਜ਼ ਚੰਗੀ ਆ।
ਤੇ ਪੋਲੀਆਂ ਧਾਰਾਂ ਨੇ ਰੂੰ ਵਰਗੀਆਂ, ਪਿੱਛੇ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ।
ਧਾਰ ਦੀ ਤਾਂ ਬਾਈ ਹੱਥ ਲਾਉਣ ਦੀ ਵੀ ਨਹੀਂ ਕਿਸੇ ਦੇ ਲੋੜ ਹੈਗੀ ਝੋਟੀ ਦੇ ਨਾ।
ਹਾਂ, ਪਿੱਛੇ ਦੀ ਤੇ ਧਾਰ ਦੀ ਫੁੱਲ ਗਾਰੰਟੀ ਹੈ।
ਆ ਦੇਖ ਵੱਡੀ ਵੱਡੀ ਝੋਟੀ ਦੇ ਥਣ।
ਉਹ ਆ ਰਹੇ ਨੇ ਆਪਣੇ ਇੱਧਰ ਲਾਲਾ ਪੂਨੀਆ ਜੀ,
ਇਹ ਆਪਣਾ ਮਾਨ ਸਿੰਘ ਡੇਅਰੀ ਫਾਰਮ ਵਾਲੇ ਆ ਗਏ, ਇਹਨਾਂ ਨੂੰ ਸਬਸਕ੍ਰਾਈਬਰ ਕਰੋ।
ਸਬਸਕ੍ਰਾਈਬ ਕਰੋ।
ਆਪਣਾ ਚੈਨਲ ਦੇਖੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇ ਇੱਕ ਅੰਦਰ ਝੋਟੀ ਖੜੀ ਆ, ਉਹ ਕੱਚੀ ਆ ਹਜੇ,
ਦਿਖਾ ਦੇ ਬਾਈ, ਬਹੁਤ ਚੰਗੀਆਂ ਝੋਟੀਆਂ ਲੈਂਦਾ ਇਹ ਮੁੰਡਾ। 3 ਲੱਖ ਤੋਂ ਤਾਂ ਸਟਾਰਟਿੰਗ ਹੁੰਦੀ ਹੈ ਇਹਦੀ ਮੁੰਡੇ ਦੀ।
ਬਹੁਤ ਤਕੜੀ ਹੈ ਝੋਟੀ ਮੈਂ। ਹਾਂਜੀ ਹਾਂ, ਤੇ ਇੱਕ ਆ 10 ਦਿਨ ਕੱਚੀ ਆ ਝੋਟੀ। ਤੇ ਜਿਵੇਂ ਬਾਈ ਕਹਿੰਦੇ ਵਿੱਚ ਲੈਣ ਨੂੰ ਦੇ ਦਾਂਗੇ ਬਾਈ 1.58 ਦੀ ਝੋਟੀ।
ਪੂਰੀ ਚੈਂਪੀਅਨ ਝੋਟੀ।
ਬਣੂਗੀ ਬਹੁਤ ਥੱਲੋਂ, ਬਹੁਤ ਬਣੂ।